ਐਸਾ ਸੰਖ ਵੱਜਿਆ, ਪਾਂਡਵਾਂ ਦਾ ਜੱਗ ਸੰਪੂਰਨ ਹੋਇਆ। ਇਸ ਪ੍ਰਕਾਰ ਸਾਧ ਸੰਗਤ ਜੀ,
ਬਾਲਮੀਕੈ ਹੋਆ ਸਾਧ ਸੰਗ।
ਉਹ ਬਾਲਮੀਕ ਜਿਹੜਾ ਰਾਹ ਮਾਰ ਸੀ, ਇਸ ਨੂੰ ਸਾਧੂਆਂ ਦੀ ਸਤਸੰਗਤ ਹੋਈ। ਸੱਤਾਂ ਰਿਸ਼ੀਆਂ ਨੇ ਇਹਨੂੰ ਉਪਦੇਸ਼ ਦਿੱਤਾ ਮਰਾ ਮਰਾ ਦਾ, ਜਾਪ ਕਰਦੇ 12 ਸਾਲ ਤੇ ਰਾਮ ਰਾਮ ਹੋ ਗਿਆ। ਇਸ ਪ੍ਰਕਾਰ ਮੁਕਤ ਹੋ ਗਿਆ ਬਾਲਮੀਕ। ਕ੍ਰਿਸ਼ਨ ਜੀ ਨੇ ਬਲਕਿ ਜੱਗ ਵਿੱਚ ਚਰਨ ਧੋਤੇ ਇਹਦੇ, ਜਿਸ ਬਾਬਤ ਲਿਖਿਆ ਹੈ, ਰੇ ਚਿਤ ਚੇਤ ਚੇਤ ਅਚੇਤ ਕਾਹੇ ਨ ਬਾਲਮੀਕੈ ਦੇਖ, ਕੇ ਜਾਤ ਤੇ ਕੇ ਪਦੈ ਉਹਦੇ ਰਾਮ ਭਗਤ ਵਸੇਖ। ਦੇ ਕੀ ਜਾਤ ਸੀ, ਚੂੜਿਆਂ ਦੀ ਜਾਤ ਸੀ, ਕਿੱਡੀ ਪਦਵੀ ਨੂੰ ਉੱਪੜ ਗਿਆ। ਪਰਮੇਸ਼ਰ ਦੀ ਭਗਤੀ ਐਡੀ ਵੱਡੀ ਹੈ। ਸਵਾਨ ਸੱਤਰ ਆਜ਼ਾਦ ਸਭ ਤੇ ਕ੍ਰਿਸ਼ਨ ਲਾਵੇ ਹੇਤ। ਇੱਕ ਝੂਠ ਖਾਣ ਦਾ ਕੁੱਤਿਆਂ ਦਾ ਹੱਕ ਹੁੰਦਾ ਨਾ, ਝੂਠ ਜਿਹੜੀ ਹੈ ਚੂੜੇ ਸਾਂਭਦੇ ਹੈ, ਇਹ ਦੁਸ਼ਮਣ ਕੁੱਤਿਆਂ ਦੇ ਹੈ, ਜਾਂ ਕੁੱਤਿਆਂ ਨੂੰ ਮਾਰਨ ਦਾ ਭੰਗੀ ਵਾਲਾ ਕੰਮ ਕਰਦੇ ਹੈ। ਇਸ ਪ੍ਰਕਾਰ ਨੀਵੀਂ ਜਾਤ ਵਾਲਾ ਸੀ ਜਿਹੜਾ, ਕ੍ਰਿਸ਼ਨ ਜੀ ਨੇ ਇਹਦੇ ਚਰਨ ਧੋਤੇ, ਇੰਨਾ ਪਿਆਰ ਕੀਤਾ। ਲੋਕ ਬਪਰਾ ਕਿਆ ਸਲਾਹੇ, ਤੀਨ ਲੋਕ ਪ੍ਰਵੇਸ਼।